Gyan Ka Sagar Channel ਦੀ ਤਰਫੋਂ ਸ਼ੁਕਰਗੁਜ਼ਾਰ ਹਾਂ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਦਾ। ਸੋ ਦੋਸਤੋ, ਅੱਜ ਮਸਤਾਂ ਦੀ ਸ਼ਾਨ ਦੇ ਵਿੱਚ ਵੀਡੀਓ ਲੈ ਕੇ, ਮਸਤਾਂ ਦੀ ਸ਼ਾਨ ਦੇ ਵਿੱਚ ਸ਼ਾਇਰੀ ਲੈ ਕੇ ਹਾਜ਼ਰ ਹੋਏ ਹਾਂ। ਸੋ ਮਸਤਾਂ ਦੀ ਸ਼ਾਨ ਦੇ ਵਿੱਚ ਸ਼ਾਇਰੀ ਇਸ ਤਰ੍ਹਾਂ ਹੈ। ਮਸਤੋਂ ਕਾ ਜੀਵਨ ਜੋ ਹੋਤਾ ਅਜ਼ੀਬ, ਮਸਤੋਂ ਕਾ ਜੀਵਨ ਜੋ ਹੋਤਾ ਅਜ਼ੀਬ, ਮਸਤੋਂ ਕਾ ਮੌਲਾ ਜੋ ਹੋਤਾ ਤਬੀਬ, ਮਸਤੋਂ ਕਾ ਮੌਲਾ ਜੋ ਹੋਤਾ ਤਬੀਬ। ਮਸਤੋਂ ਸੇ ਮੌਲਾ ਕੋਈ ਜੀਤ ਜੁਦਾ ਨਹੀਂ, ਮਸਤੋਂ ਸੇ ਮੌਲਾ ਕੋਈ ਜੀਤ ਜੁਦਾ ਨਹੀਂ, ਮਸਤੋਂ ਕੇ ਮੌਲਾ ਜੋ ਹੋਤਾ ਕਰੀਬ, ਮਸਤੋਂ ਕੇ ਮੌਲਾ ਜੋ ਹੋਤਾ ਕਰੀਬ। ਸੋ ਪਿਆਰਿਓ, ਇਹ ਦੋ ਲਾਈਨ ਦੀ ਸ਼ਾਇਰੀ ਮਸਤਾਂ ਦੀ ਸ਼ਾਨ ਦੇ ਵਿੱਚ ਕਿਹੋ ਜਿਹੀ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਵੀਡੀਓ ਲਾਈਕ ਕਰਨੀ ਹੈ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ। ਜਲਦ ਹੀ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।